ਦੇ ਮੁਲਾਜ਼ਮ ਜਿੱਥੇ ਬੰਦੀਆਂ ਵੱਲੋਂ ਹਰ ਪੀਟ ਦਾ ਤੇ ਪਸ਼ੂਆਂ ਲਈ ਸੇਵਾ ਬੇਜਵਾਨ ਪਸ਼ੂਆਂ ਲਈ ਚਾਰੀਏ ਤੇ ਫੀਡ ਦੀ ਸੇਵਾ ਕਰ ਰਹੇ ਜਿਸ ਦੇ ਜ਼ਿਲ੍ਹਾ ਮੈਂਡੀ ਅਫਸਰ ਅੰਮ੍ਰਿਤਸਰ ਜੀ ਸਖਤਮਾਰ ਕਮੇਟੀ ਜਿਵੇਂ ਅਮਨਦੀਪ ਸਿੰਘ ਸੰਧੂ ਸਰਦਾਰ ਕਾਬਲ ਸਿੰਘ ਜੀ ਦੋ ਬਲਕਾਰ ਸਿੰਘ ਜੀ ਬਾਜਵਾ ਸੁਨਾਮ ਸਿੰਘ ਜੀ ਮਾਲ ਅਤੇ ਹੋਰ ਕਿਸਾਨ ਵੀਰ ਸਾਡੇ ਕੋਲ ਇੱਥੇ ਮੌਕੇ ਤੇ ਹਾਜ਼ਰ ਹਨ ਅੱਜ ਇਸ ਸਮੇਂ ਅਸੀਂ ਤਿੰਨ ਇਕੱਠੀਆਂ ਦੀਆਂ ਭੜੀਆਂ ਟਰਾਲੀਆਂ ਵੱਖ-ਵੱਖ ਪਿੰਡਾਂ ਨੂੰ ਭੇਜ ਰਹੇ ਜਿਹੜੀਆਂ ਡਿਸਟ੍ਰੀਬਿਊਟ ਮੁਲਾਜ਼ਮਾਂ ਦੀ ਸਾਦੀ ਚ ਕਿਸਾਨਾਂ ਤੱਕ ਪਹੁੰਚੀਆਂ ਜਾਣਗੀਆਂ ਇਦੇ ਨਾਲ ਹੀ ਮੈਂ ਸਰਦਾਰ ਬਲਕਾਰ ਸਿੰਘ ਬਾਜਵਾਲ ਨੂੰ ਇਹ ਪੁੱਛਣਾ ਚਾਹਣਾ ਕਿ ਤੁਹਾਨੂੰ ਕੀ ਮਹਿਸੂਸ ਹੋ ਰਿਹਾ ਹੈ ਇਹ ਸੇਵਾ ਵਿੱਚ ਆਪਣਾ ਹਿੱਸਾ ਪਾ ਕੇ ਜਾਂ ਇਹ ਸੇਵਾ ਦੇ ਵਿੱਚ ਤੁਸੀਂ ਰਿਟਾਇਰ ਕੰਮ ਕਰੀ ਜੇ ਪੰਜਾਬ ਮੰਡੀ ਬੋਰਡ ਦੇ ਵਿੱਚ ਯੋਗਦਾਨ ਦੇ ਕੇ ਤੁਹਾਨੂੰ ਕਿੱਦਾਂ ਲੱਗ ਰਿਹਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਅੱਜ ਸਮੂਹ ਪੰਜਾਬ ਮੰਡੀ ਬੋਰਡ ਮੁਲਾਜ਼ਮ ਯੂਨੀਅਨ ਜਿਹੜੀ ਕਿ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚੋਂ ਵੱਖ-ਵੱਖ ਮਾਰਕ ਮੀਟਿੰਗਾਂ ਤੋਂ ਗ੍ਰਹੀ ਕਰਕੇ ਜੋ ਇਹ ਪ੍ਰਾਰਲਾ ਕਰ ਰਹੀ ਆ ਅਹੀਂ ਇਹਨਾਂ ਦੇ ਬਹੁਤ ਧੰਨਵਾਦੀ ਆ ਕਿ ਐਡਾ ਜਿਹੜਾ ਵੱਡਾ ਐਡਾ ਵੱਡਾ ਉਪਰਾਲਾ ਇਹ ਕਰ ਰਹੇ ਨੇ ਇਹ ਪਸ਼ੂਆਂ ਵਾਸਤੇ ਜੋ ਚਾਰੇ ਦੀ ਬਹੁਤ ਜ਼ਰੂਰਤ ਸੀ ਇਹਨਾਂ ਨੇ ਮਹਿਸੂਸ ਕੀਤੀ ਆ ਅਸੀਂ ਇਹਨਾਂ ਦੇ ਬਹੁਤ ਰਿਣੀ ਰਹਾਂਗੇ ਔਰ ਆਸ ਕਰਦੇ ਆ ਕਿ ਇਸੇ ਹੀ ਤਰ੍ਹਾਂ ਬਾਕੀ ਵੀ ਜਿਹੜੀਆਂ ਜੁਨੀਅਨ ਨੇ ਮੁਲਾਜ਼ਮ ਜੱਥੇ ਬੰਦੀਆਂ ਨੇ ਉਹ ਵੀ ਇਸੇ ਤਰ੍ਹਾਂ ਹੜਪੀੜਤਾਂ ਦੀ ਵੱਧ ਤੋਂ ਵੱਧ ਮਦਦ ਕਰਨ ਤਾਂ ਜੋ ਔਖੀ ਵੇਲੇ ਇਹਨਾਂ ਜਿਹੜੇ ਹੜਪੀੜਤ ਨੇ ਇਹਨਾਂ ਦੀ ਬਾਹ ਫੜੀ ਜਾ ਸਕੇ ਧੰਨਵਾਦ ਜੀ ਮੈਂ ਕਿਸਾਨ ਭਰਾਵਾਂ ਨਾਲ ਗੱਲ ਕਰੂੰਗਾ ਜੀ ਆਪਣੇ ਇਹ ਪਾਜੀ ਤੁਸੀਂ ਮੈਨੂੰ ਦੱਸੋ ਵੀ ਤੁਹਾਨੂੰ ਕਿੰਨੀ ਕੁ ਮੁਸ਼ਕਲ ਹੈ ਚਾਰੇ ਦੀ ਤੇ ਤੁਹਾਨੂੰ ਇਹ ਜਦੋਂ ਇਹ ਚੀਜ਼ ਸਹਾਇਤਾ ਪ੍ਰੋਵਾਈਡ ਕਰਾ ਰਹੀ ਹੈ ਤੁਹਾਨੂੰ ਕੀ ਮਹਿਸੂਸ ਹੋ ਰਿਹਾ ਜੀ ਮੈਂ ਸਤਨਾਮ ਸਿੰਘ ਮਾਲ ਰਿਟਾਇਰਡ ਗ੍ਰੇਟਿੰਗ ਸਹਾਇਕ ਆ ਪੰਜਾਬ ਮੰਡੀ ਬੋਰਡ ਅੰਮ੍ਰਿਤਸਰ ਮੈਂ ਆਪਣੇ ਸਾਥੀਆਂ ਦਾ ਰਿਟਾਇਰ ਸਾਥੀਆਂ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਇਕੱਠਿਆਂ ਹੋ ਕੇ ਆਪਣੇ ਹਿੰਮਤ ਅਨਸਾਰ ਫੰਡ ਇਕੱਠਾ ਕਰਕੇ ਤੇ ਹੜਪੀਟਾਂ ਦੀ ਮਦਦ ਲਈ ਜੋ ਇਹ ਆਚਾਰੇ ਦੀਆਂ ਇਕੱਠਾਂ ਆ ਉਹ ਪ੍ਰੋਵਾਈਡ ਕੀਤੀਆਂ ਲੈ ਬਹੁਤ ਬਹੁਤ ਧੰਨਵਾਦ ਆ ਇਹਨਾਂ ਦਾ ਇਹ ਕਰਕੇ ਇਹ ਬਹੁਤ ਲੋੜ ਸੀ ਕਿਉਂਕਿ ਜਿਹੜੇ ਆਪਣੇ ਹੈਗੇ ਆ ਆ ਮਨੋਖਾ ਇਹਨਾਂ ਵਾਸਤੇ ਤੇ ਲੋਕਾਂ ਦੇ ਘਰਾਂ ਦੇ ਵਿੱਚ ਰੱਖਿਆ ਆ ਅਨਾਜ ਸਰਦਾ ਜਾਂਦਾ ਜਿਹੜਾ ਹੈਗਾ ਆ ਪਸ਼ੂਆਂ ਦਾ ਜਿਹੜਾ ਚਾਰਾ ਆ ਬਹੁਤ ਤੰਗੀ ਸੀ ਇਹ ਕਰਕੇ ਅਸੀਂ ਮੰਡੀਪੋਰਟ ਦਾ ਅਰਦਾਇਆ ਦਬ ਸਰਾਂ ਦਾ ਅਤੇ ਆਪਣੇ ਡੀਐਮਓ ਸਾਹਿਬ ਤੇ ਸੈਕਟਰੀ ਮਾਰਕੀਟ ਕਮੇਟੀ ਨਾਲਾਂ ਤੇ ਬਹੁਤ ਬਹੁਤ ਧੰਨਵਾਦੀਆਂ ਜਿਨ੍ਹਾਂ ਨੇ ਇੱਕ ਬਹੁਤ ਵਧੀਆ ਪ੍ਰਾਲਾਹ ਕੀਤਾ ਆ ਅਸੀਂ ਇਹਦਾ ਦੇ ਹਰ ਵੇਲੇ ਰਿਣੀ ਰਹਾਂਗੇ ਡੀਐਮਓ ਸਾਹਿਬ ਆਪਾਂ ਕਿੰਨੀਆਂ ਇਕੱਠਾ ਸੀ ਭੇਜ ਰਏ ਅੱਜ ਪਹਿਲਾਂ ਤੇ ਗੱਦਵੱਜ ਕੇ ਫਤਿਹ ਬਲਾਈਏ ਵਾਇਗੁਰਜੀ ਦਾ ਖਾਲਸਾ ਵਾਇਗੁਰਜੀ ਦੀ ਫਤਿਹ ਜੀ ਅੱਜ ਜਿੱਦਾਂ ਕਿ ਮੇਰੇ ਸਮੂਹ ਮਾਰਕੀਟ ਕਮੇਟੀ ਅੰਬਰਸਰ ਦੇ ਮੁਲਾਜ਼ਮਾਂ ਨੇ ਆਪ ਮੁਰੇ ਹੋ ਕੇ ਮੈਨੂੰ ਕਿਹਾ ਜੀ ਤੁਸੀਂ ਅੱਗੇ ਲੱਗੋ ਅਸੀਂ ਤੁਹਾਡਾ ਸਾਥ ਦੇਵਾਂਗੇ ਸਾਨੂੰ 6-7 ਦਿਨ ਹੋ ਗਏ ਜੀ ਇਹੀ ਲਗਾਤਾਰੀ ਹਲਕੇ ਦੇ ਵਿੱਚ ਜਿੱਦਾਂ ਰਾਮਦਾਸ ਏਰੀਆ ਜਿ ਨਾਲਾ ਏਰੀਆ ਕਿੱਥੇ ਆਪਾਂ ਪਰਿਵਾਰਾਂ ਚ ਜਾ ਰਹੇ ਆ ਤੇ ਅਸੀਂ ਆਪ ਦੇਖਿਆ ਵੀ ਖਾਣ ਵਾਸਤੇ ਮਨੁੱਖ ਤੇ ਤੇ ਆਮ ਜ਼ਿਮੀਂਦਾਰਾਂ ਵਾਸਤੇ ਤੇ ਚਲੋ ਰਾਸ਼ਨ ਬਹੁਤ ਆ ਪਰ ਚਾਰੇ ਦੀ ਬੜੀ ਕਿੱਲਤ ਆ ਰਹੀ ਆ ਜੀ ਜਿੱਦਾਂ ਡਰਾਈ ਰਾਸ਼ਨ ਦੀ ਫੀਲਡ ਦੀ ਫਿਰ ਅਸੀਂ ਸੋਚਿਆ ਅਸੀਂ ਅੱਗੇ ਲਾ ਕੇ ਕੱਲ ਹੀ ਪਲਾਨ ਕੀਤਾ ਫਿਰ ਇੱਥੇ ਲੋਕਲ ਗੁਰੂ ਕਾ ਬਾਗ ਸਾਡੇ ਕੋਲ ਇੱਕ ਬੰਦਾ ਆਪਾਂ ਉਹਨਾਂ ਨਾਲ ਸੰਪਰਕ ਕਰਕੇ ਤੇ ਅੱਜ ਅਸੀਂ ਤਿੰਨ ਟਰਾਲੀਆਂ ਜਿਹਦੇ ਵਿੱਚ ਇੱਕ ਕੋਟਰ ਟੋਟਰ ਜਾਂਦਾ ਕੋਟਰ ਟੋਟਰ ਜਾਂਦਾ 베ਦੀਛਣਾ ਡੇਰਾ ਮਰਾਕਾ ਬੂਡੇਵਾਲੀ ਤੇ ਮਰਾਤਪੁਰ ਪੰਜੀ ਗੁੱਜਰਬਾਰ ਤੇ ਸਾਡੇ ਕੁਝ ਕਰਮਚਾਰੀ ਜਿਹੜੇ ਰਿਟਾਇਰਡ ਹੋਏ ਸੀਗੇ ਉਹ ਇਸੇ ਪਿੰਡ ਤੋਂ ਨੇ ਇਹਨਾਂ ਪਹਿਲਾਂ ਵੀ ਅਸੀਂ ਤੂੜੀ ਦੀਆਂ ਟਰਾਲੀਆਂ ਵੰਡੀਆਂ ਅੱਜ ਫਿਰ ਇਹਨਾਂ ਨੂੰ ਅਸੀਂ ਵੱਖ-ਵੱਖ ਪਿੰਡਾਂ 'ਚ ਭੇਜ ਰਹੇ ਹਾਂ ਇਦਾਂ ਹੀ ਕੱਲ ਤੋਂ ਲਗਾਤਾਰ ਜਿੱਦਾਂ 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 ਸਾਡੇ ਜਥੇਬੰਦੀਆਂ ਸਾਡੇ ਨਾਲ ਜੁੜ ਰਹੀਆਂ ਨੇ ਅਸੀਂ ਇਹ ਜਿਹੜੀ ਪਰੰਪਰਾ ਅਗਲੇ ਪਿੰਡਾਂ 'ਚ ਵੀ ਚਲਾਵਾਂਗੇ ਕੋਸ਼ਿਸ਼ ਕਰਾਂਗੇ ਵੀ ਰੋਜ਼ ਦੀ ਇੱਕ ਜਾਂ ਦੋ ਟਰਾਲੀਆਂ ਰੋਜ਼ ਭੇਜੀ ਧੰਨਵਾਦ ਧੰਨਵਾਦ